ਕੋਈ ਨਾ ਮਾਂ, ਕੋਈ ਨਾ।
ਇਹ ਦਿੰਦੇ ਨੇ
ਤਿੰਨ ਚਾਰ ਵਾਰੀ ਕੁੱਟਿਆ ਨੇ ਸਾਨੂੰ ਜੀ।
ਬਸ ਮਾਂ, ਬਸ ਮਾਂ, ਬਸ ਬਸ ਮਾਂ, ਰੋ ਨਾ, ਰੋ ਨਾ ਮਾਂ। ਉਹ ਤੇਜ, ਕੀ ਯਾਰ ਤੂੰ ਕਰੀ ਫਿਰਦਾ?
ਹਾਂਜੀ।
ਦਾਦੇ ਦਾਦੀ ਦਾ ਵਿਚਾਰੇ ਦਾ ਕੀ ਹਾਲ ਕੀਤਾ ਕੁੱਟ-ਕੁੱਟ ਕੇ।
ਉੱਥੇ ਸਮਾਧ ਭਾਈ ਕੀ ਕੇਰਲਾ ਵਾਲਾ ਮੈਂ ਸਕੂਲ ਉੱਥੇ ਪੜਾਇਆ ਸੀ ਤਾਂ ਪੈਸਾ ਬਹੁਤ ਲਾਇਆ ਉਹਦੇ ਉੱਪਰ।
ਹੂੰ ਤਿੰਨ ਕੁ ਸਾਲਾਂ ਦਾ ਸੀ ਗੁਰਤੇਜ ਜਦੋਂ ਇਹਦੇ ਬਾਪ ਦੀ ਡੈਥ ਹੋ ਗਈ ਸੀ, ਇਹਦੇ ਪਿਤਾ ਜੀ ਦੀ ਡੈਥ। ਮਾਂ ਪੋਤੇ ਨੂੰ ਦਾਦੇ ਦਾਦੀ ਕੋਲੇ ਛੱਡ ਕੇ ਉਹਨੇ ਆਪਣਾ ਅੱਗੇ ਜੀਵਨ ਵਧਾ ਲਿਆ ਤੇ ਦਾਦੇ ਦਾਦੀ ਨੇ ਬੜੇ ਚਾਵਾਂ ਤੇ ਲਾਡਾਂ ਨਾਲ ਪਾਲਿਆ ਪੋਤਾ, ਮਹਿੰਗੇ ਸਕੂਲ ਦੇ ਵਿੱਚ ਪੜ੍ਹਾਇਆ ਤੇ ਫਿਰ ਉਹ ਭੰਗ ਪੀ ਕੇ ਅਪਸੈਟ ਹੋਣ ਲੱਗ ਗਿਆ ਤੇਜ ਸਿੰਘ, ਗੁਰਤੇਜ ਸਿੰਘ ਤੇਜੀ ਇੰਨਾ ਅਪਸੈਟ ਹੋਣ ਲੱਗ ਗਿਆ, ਬਜ਼ੁਰਗ ਦਾਦੇ ਦਾਦੀ ਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬੱਧਨੀ ਕਲਾਂ ਤੋਂ ਹੈ ਜੀ, Gurpreet singh ਸਿੱਧੂ ਜੀ।
ਹੋਰ ਬੱਧਨੀ ਵਾਲਿਆ ਕਿਵੇਂ? ਸਿੱਧੂ ਸਾਹਿਬ ਕਿਵੇਂ ਹੋ?
ਠੀਕ ਹੈ ਜੀ।
ਕੀ ਗੱਲ ਹੋ ਗਈ, ਤੈਨੂੰ ਗੁੱਸਾ ਚੜਦਾ ਬਹੁਤ?
ਹਾਂਜੀ, ਦਵਾਈ ਬੂਟੀ ਦੀ ਲੋੜ ਹੈ ਜੀ, ਜੋ ਕੁਛ ਵੀ ਚਾਹੀਦਾ ਹੁੰਦਾ ਆਪਣਾ।
ਅੱਛਾ,
ਬਾਕੀ ਜੀ ਉਹ ਨਸ਼ਾ ਛੁਡਾਊ ਸੈਂਟਰ 'ਚ ਸੀਗਾ।
ਨਸ਼ਾ ਵੀ ਕਰਦਾ ਸੀ ਤੂੰ ਕੋਈ?
ਤੰਬਾਕੂ ਵਗੈਰਾ ਲਾਉਂਦਾ ਜੀ, ਹੋਰ ਤਾਂ ਨਹੀਂ।
ਉਹ ਤੋਂ ਬਿਨਾਂ ਹੋਰ ਗੋਲੀਆਂ ਜੀਭ ਥੱਲੇ ਰੱਖਣ ਵਾਲੀ,
ਉਹ ਕਰੀਮੋਡੋਲ ਕਰੀਮੋਡੋਲ ਲੱਗੀ ਹੋਈ ਹੈ ਜੀ, ਉਹ ਜਿਹੜੀ ਵੀਟ ਗਰਾਸ ਆਪਾਂ ਕਣਕ ਵਾਲੀ ਕਹਿ ਦਿੰਦੇ ਹਾਂ, ਚਿੱਟੇ ਜਿਹੇ ਰੰਗ ਦੀ ਹੈ ਉਹ ਚੰਗ।
ਜੀਭ ਥੱਲੇ ਰੱਖਣ ਵਾਲੀ ਗੋਲੀ ਖਾਨਾ?
ਪਤਾ ਨਹੀਂ ਉਹ ਕਰੀਮੋਡੋਲ, ਇਹ ਨਹੀਂ ਪਤਾ ਗਾ ਵੀ ਉਹ ਜਾਂ ਵੀਟ ਗਰਾਸ
ਤੁਹਾਡਾ ਕੀ ਲੱਗਦਾ ਵਾ?
ਦਾ ਪੋਤਾ ਜੀ ਮੇਰਾ।
ਹੈ ਕਣਕ ਹੈ।
ਤੁਹਾਡਾ ਜੀ? ਇਹਦੇ ਮੰਮੀ ਡੈਡੀ?
ਬਾਕੀ ਇੱਥੇ ਪਹਿਲੀ ਵਾਰ ਆਏ ਆ ਜੀ।
ਦੋਨੇ ਦੀ ਡੈਥ ਹੋਈ ਹੈ।
ਅੱਛਾ,
ਪੜਾਇਆ ਸਭ ਕੁਛ, ਸਾਢੇ ਤਿੰਨ ਨੰਬਰ ਆਏ, ਫੇਰ ਲਾਏ ਲੱਗਿਆ ਨਹੀਂ, I T I ਕਰਾਈ, ਵਧੀਆ ਸੀਗਾ।
Gurpreet singh ਸਿੱਧੂ ਹੈ ਜੀ। ਬਾਕੀ ਕੋਈ ਜਨਮ ਵਗੈਰਾ ਵੀ ਹੁੰਦਾ ਹੋਣਾ ਉਹ ਵੇਖ।
ਹੁਣ ਕੀ ਦਿੱਕਤ ਕੀ ਆ ਰਹੀ ਆ?
ਹੁਣ ਇਹਨੂੰ ਬਸ ਉਦੋਂ ਇਹ ਐਂ ਹੋ ਗਿਆ, ਸੁੱਖ ਪਤਾ ਨਹੀਂ ਕੀ ਖਾਂਦਾ ਸੀ ਕੀ ਨਹੀਂ ਕਰਦਾ ਸੀ।
ਉਹ ਬਾਕੀ ਜੀ
ਫਿਰ ਇਹ ਐਂ ਹੋ ਗਿਆ, ਫਿਰ ਤਿੰਨ ਸਾਲ
ਹਾਂ,
ਬਾਕੀ ਘਰੇ ਭੂਤਾਂ ਪ੍ਰੇਤਾਂ ਵੀਰੇ ਉਹ ਗਲਤ
ਅਸੀਂ ਇਹਨੂੰ
ਕੋਈ ਨਾ ਪੁੱਤ, ਕੋਈ ਨਾ, ਕੋਈ
ਚੀਜ਼ ਚੰਗਾ ਬਾਬਾ।
ਫਿਰ ਇਹ ਬਸ ਸਾਨੂੰ ਕੁੱਟਣ ਮਾਰਨ ਲੱਗ ਗਿਆ ਜੀ।
ਹਾਂ,
ਹੂੰ
ਬਸ ਹੁਣ ਠੀਕ ਬਾਹਲੀਆਂ ਗੱਲਾਂ ਮੈਂ ਤੁਹਾਨੂੰ ਪੁੱਛਣੀਆਂ ਪੁੱਛ ਲਓ, ਮੈਂ ਨਹੀਂ।
ਬਾਕੀ ਉਹ ਜੋ ਚੀਜ਼ ਵੀ ਹੁੰਦੀ ਹੈ
ਕੋਈ ਨਾ ਮਾਂ, ਕੋਈ ਨਾ।
ਤਿੰਨ ਚਾਰ ਵਾਰੀ ਕੁੱਟਿਆ ਨੇ ਸਾਨੂੰ ਜੀ।
ਦਿੰਦੇ ਨੇ ਸੀਗੇ।
ਬਸ ਮਾਂ, ਬਸ ਮਾਂ, ਬਸ
ਹਾਂ, ਉੱਥੇ ਵੀ ਨਹੀਂ ਕਿਤੇ ਮਿਲਿਆ ਜੀ। ਉਹ ਪੱਕੀ ਲੱਗੀ ਵੀ ਆ ਵਾਲੀ ਤਾਂ।
ਬਸ ਮਾਂ, ਰੋ ਨਾ, ਰੋ ਨਾ ਮਾਂ, ਰੋ ਨਾ ਮੇਰੀ ਮਾਂ। ਕੋਈ ਨੀ, ਅਸੀਂ ਵੀ ਤੇਰੇ ਪੁੱਤ ਆ ਮਾਂ, ਅਸੀਂ ਤੁਹਾਡੇ ਨਾਲ ਆ, ਕੋਈ ਨਾ ਫਿਕਰ ਨਾ ਕਰੋ, ਤੇਰੇ ਪੋਤੇ ਨੇ ਜਮਾ ਠੀਕ ਹੋ ਜਾਣਾ, ਕੋਈ ਨਾ।
ਬਾਕੀ ਮਾਂ ਪਿਓ ਹੈ ਨਹੀਂ। ਦੋ ਹਜ਼ਾਰ
ਕੱਲ ਲਿਆਂਦਾ ਨੌ ਦਸਾਂ ਮਹੀਨੇ ਪਿੱਛੇ ਲੱਖ ਰੁਪਈਆ ਲਾਇਆ ਹੁਣ ਉੱਥੇ ਸੈਂਟਰ
ਸੈਂਟਰ ਭੇਜਤਾ ਸੀ।
ਸਮਝ ਗਿਆ ਮੈਂ।
ਜਦ ਕੱਟਦਾ ਸੀ ਸਾਨੂੰ ਘਰੋਂ ਰਾਤ ਨੂੰ ਚੁਕਾਇਆ ਤਾਂ ਅਸੀਂ ਸਾਰਾ ਟੱਬਰ ਘਰੋਂ ਉੱਠ ਜਾਂਦਾ ਸੀ।
ਕਹਿੰਦੇ ਸੱਠ ਲੱਖ ਰੁਪਇਆ ਦਿੱਤਾ ਸੀ ਜੀ ਉੱਥੇ।
ਅਸੀਂ ਦੋਨੇ ਜੀ ਦੂਜੇ ਘਰੇ ਜਾ ਕੇ ਪੈਂਦੇ ਸੀ ਇਹਦੇ ਚਾਚੇ ਦੇ।
ਅਗਾਂਹ ਉਹਦਾ ਵੇਖ ਅਗਾਂਹ ਪਾਕਿਸਤਾਨ ਤੋਂ ਆਏ ਦੋ ਦੋ
ਸਾਡੇ ਨੇ ਇਹਨੂੰ ਬਹੁਤ ਬੁਰੀ ਹਾਲਤ ਕੀਤੀ ਸਾਡੀ, ਅਸੀਂ ਪੋਤਾ ਰੱਖ ਕੇ ਪਾਲਿਆ, ਮਾਂ ਲੈ ਕੇ ਲੰਘੀ ਇਹਨੂੰ।
ਪਿਓ ਦੀ ਡੈਥ ਹੋ ਗਈ ਸੀ।
ਐਂ ਹੋ ਗਿਆ। ਇਹਨੇ ਤਾਂ ਆਈਲੈਟਸ ਵੀ
ਹਾਂ ਕੋਈ
ਪਤਾ ਨਹੀਂ, ਬੱਧਨੀ ਕਲਾਂ ਤੋਂ ਹੈ ਜੀ।
ਕੀਤਾ ਸੀ, ਪੰਜ ਸਾਢੇ ਪੰਜ ਬੈਂਡ ਆਏ ਸੀਗੇ ਉਦੋਂ।
ਬਸ ਠੀਕ,
ਹੂੰ।
ਤੇ ਸ-
ਕਿੰਨਾ
ਬਸ ਠੀਕ ਹੈ ਬਾਈ।
ਸਮਾਧ
ਪੜਿਆ ਕਿੰਨਾ ਜੀ ਇਹ?
ਚੰਗਾ।
ਬਾਰਾਂ ਜਮਾਤਾਂ ਪੜ੍ਹਿਆ ਜੀ।
ਪਲੱਸ ਟੂ ਹੈ,
ਬਾਰਾਂ ਪੜਿਆ।
ਆਈਲੈਟਸ ਕੀਤਾ ਸੀ ਤਾਂ I T I ਵੀ ਕੀਤੀ ਵੀ ਹੈ ਜੀ
ਹਾਂਜੀ, ਬਾਰਾਂ ਪੜ੍ਹਿਆ ਵਧੀਆ। ਬਾਰਵੀਂ ਪੜ੍ਹ
I T
ਅੱਗੇ,
ਉੱਥੇ ਸਮਾਧ ਭਾਈ ਕੀ
I ਵੀ ਕੀਤੀ ਸੀ ਇਹਨੇ।
ਹਾਂ, ਬਿਲਾਸਪੁਰ।
ਕੇਰਲਾ ਵਾਲਿਆਂ ਦਾ ਸਕੂਲ ਨੀ, ਉੱਥੇ
ਹੂੰ।
ਵਧੀਆ ਸਕੂਲ ਲਾਇਆ ਸੀਗਾ ਇਹਨਾਂ ਨੇ।
ਪੜ੍ਹਾਇਆ ਸੀ ਤਾਂ ਪੈਸਾ ਬਹੁਤ ਲਾਇਆ ਇਹਦੇ ਬਰੋਬਰ ਤੋਂ ਤਾਂ।
ਉਹ ਤੇਜ਼ ਕਹਿੰਦੇ ਛੋਟਾ
ਉਹ ਤੇਜ ਕੀ ਯਾਰ ਤੂੰ ਕਰੀ ਫਿਰਦਾ, ਦਾਦੇ ਦਾਦੀ ਦਾ ਵਿਚਾਰੇ ਦਾ ਕੀ ਹਾਲ ਕੀਤਾ ਕੁੱਟ-ਕੁੱਟ ਕੇ, ਹੈਂ?
ਹਾਂਜੀ।
ਆਹ ਤਾਂ ਪਿਆ ਹੈ
ਇਹ ਤਾਂ ਉਹਨਾਂ ਨੂੰ ਵੀ ਪਤਾ ਜੀ, ਉਹਨਾਂ ਨੇ ਢਾਈ ਸਾਲ ਉੱਥੇ ਰੱਖਿਆ।
ਇਹਦਾ ਦਾਦੇ ਦੀ ਨਿਗਾਹ ਬਣਾਈ ਸੀਗੀ ਜਿਹਨੇ ਮਾਰਿਆ।
ਨਹੀਂ ਚੰਗੀ।
ਹਾਂ, ਤਾਂ ਤੁਹਾਡੇ ਤੇ ਕੇਸ ਪਿਆ ਵੀ ਉੱਥੇ ਧੱਕੇ ਨਾਲ ਲੈ ਕੇ ਆਂਦੇ।
ਤੁਹਾਡੇ ਨੇੜੇ ਹੀ ਆ ਵੀਰੇ ਘਰ?
ਹਾਂ।
ਹਾਂਜੀ, ਆਪਣੇ ਘਰਾਂ ਨੇੜੇ ਹੀ ਹੈ ਜੀ।
ਨਹੀਂ, ਬਹੁਤ ਚੰਗਾ ਕੀਤਾ ਵੀਰੇ ਤੁਸੀਂ ਲੈ ਕੇ ਆਏ ਹੋ, ਅਸੀਂ ਤੁਹਾਡੇ ਨਾਲ ਆ।
ਹਾਂ,
ਰਾਤ
ਇਹਨੂੰ ਬਾਪੂ
ਚੰਗਾ।
ਜ਼ਿਆਦੇ ਹੈਪਰ ਹੋਇਆ ਵਾ ਸੀ।
ਅਹ ਇਹਨੂੰ ਇੱਥੇ ਰੱਖ ਕੇ ਆਪਾਂ, ਪਰ ਤੁਹਾਨੂੰ ਨਾਲ ਰਹਿਣਾ ਪੈਣਾ ਬੇਬੇ ਇੱਕ ਜਾਣੇ ਨੂੰ।
ਨਾ ਰਵਾਂਗੇ ਅਸੀਂ ਆ ਕੇ, ਬਸ ਰਵਾਂਗੇ ਘਰੇ ਵੀ ਸਾਨੂੰ ਔਖਾ।
ਹਾਂ, ਕੋਈ ਨਾ ਬੇਬੇ, ਬਾਬਾ ਨਾਨਕ ਮਿਹਰ ਕਰੂਗਾ, ਤੇਰਾ ਪੋਤਾ ਠੀਕ ਹੋਊਗਾ, ਕੋਈ ਨਾ ਫਿਕਰ ਨਾ ਕਰ।
ਹਾਂ, ਨਹੀਂ ਬਾਬਾ ਕਰੂਗਾ ਹੀ। ਬਸ ਪਰਮਾਤਮਾ ਅੱਗੇ ਸਾਡੀ ਤਰਜ ਆ, ਅਸੀਂ ਤਾਂ ਪਰਮਾਤਮਾ ਨੂੰ ਮੰਨਦੇ ਆ, ਮਹਾਰਾਜ ਨੂੰ। ਕਹਿਣ ਦੀਆਂ ਗੱਲਾਂ ਨਹੀਂ ਹੁਣ ਬਸ ਮੈਂ ਮੈਂ ਤਾਂ ਬਾਹਲਾ ਕੁਛ ਕੋਇਆ ਨਾ ਤੁਸੀਂ ਹਿਰਦੇ ਦੀ ਭਗਵਾਨ ਜਾਣਦਾ ਹੀ ਆਪ ਹੀ ਕਾਰ।
ਪਤਾ ਨਹੀਂ ਮੇਰੇ ਤਾਂ
ਕੋਈ ਨਾ ਮਾਂ, ਕੋਈ ਨਾ ਮਾਂ, ਕੋਈ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗੁਰਤੇਜ ਸਿੰਘ ਤੇਜ, ਦਾਦਾ ਤੇ ਦਾਦੀ ਖੜੇ ਨੇ ਨਾਲ। ਤਿੰਨ ਕੁ ਸਾਲਾਂ ਦਾ ਸੀ ਗੁਰਤੇਜ ਜਦੋਂ ਇਹਦੇ ਬਾਪ ਦੀ ਡੈਥ ਹੋ ਗਈ ਸੀ, ਇਹਦੇ ਪਿਤਾ ਜੀ ਦੀ ਡੈਥ ਹੋ ਗਈ। ਮਾਂ ਪੋਤੇ ਨੂੰ ਦਾਦੇ ਦਾਦੀ ਕੋਲੇ ਛੱਡ ਕੇ ਉਹਨੇ ਆਪਣਾ ਅੱਗੇ ਜੀਵਨ ਵਧਾ ਲਿਆ, ਉਹਨੇ ਆਪਣੀ ਜੀਵਨ ਅੱਗੇ ਕਿਤੇ ਮੈਰਿਜ ਕਰਤੀ, ਕਿਉਂਕਿ ਉਹਦੀ ਵੀ ਉਮਰ ਥੋੜੀ ਸੀ ਹਜੇ। ਤੇ ਦਾਦੇ ਦਾਦੀ ਨੇ ਬੜੇ ਚਾਵਾਂ ਤੇ ਲਾਡਾਂ ਨਾਲ ਪਾਲਿਆ ਪੋਤਾ, ਮਹਿੰਗੇ ਸਕੂਲ ਦੇ ਵਿੱਚ ਪੜ੍ਹਾਇਆ,
ਸਮਾਧ ਭਾਈ
ਸਮਾਧ ਭਾਈ ਕੀ ਕੀ ਨਾਂ ਸਕੂਲ ਦਾ,
ਕਲੇਰ ਹੋਊਗਾ ਜੀ, ਬਾਕੀ ਮੈਂ ਨਹੀਂ ਇੰਨਾ ਜਾਣਦਾ ਉਹ ਮੁੰਡੇ ਨੂੰ।
ਤੇ ਫਿਰ ਪਲੱਸ ਟੂ ਕਰੀ,
ਹਾਂ,
ਮਾਤਾ ਵਧੀਆ।
ਆਈਲੈਟਸ ਵੀ ਕਰੀ, I T I ਕੀਤੀ, ਯਾਨੀ ਕਿ ਵੈਲ ਐਜੂਕੇਟਡ ਸੀਗਾ ਬੱਚਾ।
ਜਾਂ ਉਹਦਾ ਕੋਈ ਹਮ ਸ਼ਕਲ ਹੋਊਗਾ, ਕੋਈ ਵੀ ਹੋਊਗਾ ਆਪਦਾ ਬਾਕੀ ਡੈਥ ਹੁੰਦੀ ਹੈ ਜੀ, ਆਪਦਾ ਆਪੇ ਵੇਖ ਲਓ।
ਪਰ ਕੁਛ ਹਾਲਾਤ ਇਦਾਂ ਦੇ ਬਣੇ ਸਾਡੇ ਜਿਹੜੇ ਸਮਾਜ ਦੇ ਵਿੱਚ ਕੁਛ ਸ਼ਰਾਰਤੀ ਤੱਤਵ, ਜਿਨ੍ਹਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ ਕਿਸੇ ਦੇ ਘਰ 'ਚ ਅੱਗ ਲਾ ਕੇ, ਪਰ ਉਹਨਾਂ ਦੀ ਆਦਤ ਆ ਬਸ, ਉਹਨਾਂ ਦੀ ਆਦਤ ਆ ਤਮਾਸ਼ਾ ਦੇਖਣ ਦੀ।
ਆਹੋ, ਹੋਊਗਾ।
ਉਹ ਬੱਚ- ਇਹਨੂੰ ਬੱਚੇ ਨੂੰ ਕਈ ਵਾਰੀ ਕਹਿ ਦਿੰਦੇ ਵੀ ਤੇਰਾ ਤਾਂ ਮਾਂ ਪਿਓ ਹੈ ਨਹੀਂ, ਦਾਦੇ ਦਾਦੀ ਨੇ ਤੇਰਾ ਪਤਾ ਨਹੀਂ ਕਰਨਾ ਕਿ ਨਹੀਂ ਕਰਨਾ, ਤੇਰੀ ਜ਼ਮੀਨ ਜਾਇਦਾਦ ਤੂੰ ਆਪਦੇ ਨਾਂ ਲੈ ਲਾ, ਹਿੱਸਾ ਆਪਦਾ ਨਾਂ ਲਵਾ ਲਾ, ਬਾਅਦ ਚ ਮਿਲਣਾ ਨਹੀਂ ਤੈਨੂੰ ਕੁਛ। ਤਾਂ ਇਹ ਕਈ ਵਾਰੀ ਇਹਨਾਂ ਗੱਲਾਂ ਤੇ ਭੜਕ ਜਾਂਦਾ। ਭੜਕਿਆ ਹੋਇਆ ਫਿਰ ਹੌਲੀ ਹੌਲੀ ਅੱਜ ਪੰਜਾਬ ਦੇ ਨੌਜਵਾਨ ਸਾਡੇ ਜਿਹੜੇ ਭੰਗ ਵਰਗਾ ਨਸ਼ਾ, ਤੁਹਾਨੂੰ ਜਿਵੇਂ ਅੱਗੇ ਵੀ ਅਕਸਰ ਅਸੀਂ ਦੱਸਦੇ ਹਾਂ ਵੀ ਹਰ ਇੱਕ ਗਲੀ ਮੋੜ ਦੇ ਉੱਤੇ ਭੰਗ ਦੇ ਬੂਟੇ ਖੜੇ ਆ, ਖਾਲੀ ਪਲਾਟਾਂ 'ਚ, ਸੜਕਾਂ ਤੇ, ਨ- ਨਹਿਰਾਂ ਤੇ, ਸੂਇਆਂ ਤੇ, ਜਿੱਥੇ ਮਰਜ਼ੀ ਦੇਖ ਲਓ।
ਬਾਕੀ ਬੱਧਨੀ ਕਲਾਂ ਤੋਂ ਹੋਊਗਾ ਜੋ ਕੋਈ ਵੀ ਗੱਲ ਕਰ ਲਓ।
ਤੇ ਫਿਰ ਉਹ ਭੰਗ ਪੀ ਕੇ ਅਪਸੈਟ ਹੋਣ ਲੱਗ ਗਿਆ ਤੇਜ ਸਿੰਘ, ਗੁਰਤੇਜ ਸਿੰਘ ਤੇਜੀ ਇੰਨਾ ਅਪਸੈਟ ਹੋਣ ਲੱਗ ਗਿਆ, ਬਜ਼ੁਰਗ ਦਾਦੇ ਦਾਦੀ ਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ।
ਤਾਂ ਇਹਨਾਂ ਦੇ ਕੋਲੇ ਨਾ ਤਾਂ ਇਸ ਉਮਰ 'ਚ ਕੋਈ ਇੰਨੀ ਪਾਵਰ ਸੀ ਵੀ ਇਹ ਇਹਨੂੰ ਕੰਟਰੋਲ ਕਰ ਸਕਦੇ, ਤੇ ਨਾ ਹੀ ਅੱਜ ਕੱਲ੍ਹ ਤੁਹਾਨੂੰ ਪਤਾ ਕੋਈ ਰਿਸ਼ਤੇਦਾਰ ਭੈਣ ਭਰਾ ਇੰਨਾ ਸਮਾਂ ਕਿਸੇ ਕੋਲੇ ਵੀ ਜਿਹੜਾ ਉਹ ਆ ਕੇ ਸਾਥ ਦੇਵੇ। ਤਾਂ ਇਹਨਾਂ ਨੇ ਅੱਜ ਕੱਲ੍ਹ ਜਿਹੜਾ ਇੱਕ ਸੌਖਾ ਤਰੀਕਾ ਲੱਭਿਆ ਹੋਇਆ ਸਾਡੇ ਜਿਨ੍ਹਾਂ ਦੇ ਧੀਆਂ ਪੁੱਤ ਨਸ਼ਾ ਕਰਦੇ ਆ ਮਾਂ-ਬਾਪ ਨੂੰ ਵੀ ਕਿਸੇ ਤਰੀਕੇ ਖਹਿੜਾ ਛਡਾਓ, ਇਹਨੂੰ ਸੈਂਟਰ ਭੇਜ ਦਈਏ, ਤੇ ਸੈਂਟਰ 'ਚ ਭੇਜ ਦਿੱਤਾ ਗਿਆ ਤੇ ਸੈਂਟਰ ਵਾਲਿਆਂ ਨੇ ਆਹ ਹਾਲਤ ਕਰਤੀ ਇਹਦੀ। ਐਡਾ ਗੱਭਰੂ, ਐਡਾ ਤਕੜਾ ਸਰੀਰ ਸੀਗਾ, ਆ ਮਰਨ ਵਰਗੇ ਹਾਲਾਤਾਂ ਦੇ ਵਿੱਚ ਕਰਤਾ। ਦਾਦਾ ਦਾਦੀ ਦੱਸਦੇ ਆ ਵੀ ਜਦੋਂ ਲੈ ਕੇ ਆਏ ਆ ਉਦੋਂ ਤਾਂ ਹਾਲਤ ਬਹੁਤ ਮਾੜੀ ਸੀ। ਅਸੀਂ ਤਾਂ ਲੱਖ ਰੁਪਈਆ ਘੱਟੋ ਘੱਟ ਸੈਂਟਰ ਵਾਲਿਆਂ ਨੂੰ ਦੇ ਚੁੱਕੇ ਆ ਹੁਣ ਤੱਕ, ਪਰ ਪਤਾ ਨਹੀਂ ਕੀ ਗੱਲ ਸੀ ਉੱਥੇ ਇਹਨੂੰ।
ਉੱਥੇ ਰੋਟੀ ਪਾਣੀ ਜੋ ਕੁਛ ਵੀ ਸੀਗਾ ਮਿਲਦਾ ਨਹੀਂ ਸੀਗਾ ਜੀ, ਕੋਈ ਗੋਲੀ ਗਾਲੀ ਸੀਗੀ। ਬਾਕੀ ਇਹ ਲੈ ਕੇ ਆਇਆ, ਕਹਿੰਦੇ ਉਹਨਾਂ ਦੀ ਕਿਰਪਾ ਹੋ ਗਈ, ਕੋਈ ਢਿੱਲ ਮੱਸ ਹੋ ਗਈ। ਗਾਂਹ ਵੇਖ ਲਓ। ਬਾਕੀ ਪ੍ਰਸਾਦਾ ਪਾਣੀ ਨਹੀਂ ਮੈਥੋਂ ਖਾਧਾ ਜਾਂਦਾ ਆਪਦੇ ਆਪਦੇ ਧੱਕੇ ਨਾਲ।
ਇੱਕ ਤਾਂ ਇਹ ਮੈਂਟਲੀ ਠੀਕ ਨਹੀਂ ਸੀ, ਇਹਨੂੰ ਦਵਾਈ ਦਵਾਉਣੀ ਚਾਹੀਦੀ ਸੀ ਕਿਸੇ ਚੰਗੇ ਸਾਈਕੈਟਰਿਕ ਕੋਲੇ, ਉਹਦਾ ਵੀ ਕੋਈ ਟ੍ਰੀਟਮੈਂਟ ਨਹੀਂ ਕਰਾਇਆ ਉਹਨਾਂ ਨੇ।
ਗਾਂਹ ਵੇਖ ਲਓ। ਉਹ ਚਿੱਟੇ ਰੰਗ। ਕੋਈ ਨਹੀਂ, ਖੁੱਲ੍ਹ ਕੇ ਗੱਲਬਾਤ ਕਰ ਲਓ ਜੋ ਕੋਈ ਵੀ ਹੈਗਾ। ਆਪਾਂ ਤਕਲੀਫ ਨੂੰ ਆਏ ਹਾਂ, ਆਪਾਂ ਕਿਹੜਾ ਉਹਨਾਂ ਨੂੰ ਫੱਕਰਾਂ ਨੂੰ ਲੈ ਕੇ ਜਾਣਾ ਇੱਥੋਂ।
ਤੇ ਸਾਡਾ
ਹਾਂ।
ਪਤਾ ਨਹੀਂ ਕਿਹੜੇ ਜਨਮਾਂ ਦਾ ਕੋਈ ਹਿਸਾਬ ਕਿਤਾਬ ਆ ਬਾਪੂ ਬਜ਼ੁਰਗ ਮਾਵਾਂ ਨਾਲ ਸਾਡੀਆਂ ਨੇ ਇਹਨਾਂ ਨਾਲ, ਜਿਹੜੇ ਆਪਣੀਆਂ ਤਕਲੀਫਾਂ ਤੇ ਦੁੱਖ ਇਹਨਾਂ ਹਾਲਾਤਾਂ ਦੇ ਨਾਲ ਜੁੜ ਕੇ ਸਾਡੇ ਘਰ ਦੇ ਹਿੱਸਾ ਬਣਦੇ ਨੇ।
ਬਾਕੀ ਤਾਗਾ ਹੋਇਆ ਵੇਖ ਲਓ, ਜੇ ਕਿਸੇ ਕੁੜੀ ਨੇ ਗਲਤ ਕੀਤਾ ਜਾਂ ਕੋਈ ਵੇਖ ਨਹੀਂ ਕਈ ਵਾਰ ਕੋਈ ਹੁੰਦਾ, ਕਿਸੇ ਨੂੰ ਪਸੰਦ ਹੁੰਦਾ। ਹਾਂ।
ਅੱਜ ਲਾਲੀ ਵੀਰੇ ਹੁਣੀ ਆ ਬੱਧਨੀ ਤੋਂ ਵੀਰ ਨੂੰ ਲੈ ਕੇ ਆਏ ਨੇ।
ਬਾਕੀ ਮੈਂ ਨਹੀਂ ਕਿਸੇ ਨੂੰ ਬਾਹਲਾ ਜਾਣਦਾ, ਇੰਨਾ ਪਤਾ ਘਰ ਦੇ ਹੋਣਗੇ ਆਪੇ ਲੈ ਜਾਣਗੇ।
ਵੀਰੇ ਹੁਣੀ ਸਾਡੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ। supneya da ghar ਵਿੱਚ ਅੱਜ ਇਹ ਪਰਿਵਾਰ ਪਹੁੰਚਿਆ ਸਾਡੇ ਕੋਲੇ। ਬੱਧਨੀ ਮੋਗੇ ਜ਼ਿਲ੍ਹੇ ਦਾ ਇੱਕ ਕਸਬਾ,
ਜਲ ਪਾਣੀ ਦੀ ਜ਼ਰੂਰਤ ਨਹੀਂ ਮਿਲਦੀ। ਹੈਂ ਮਿਲ ਜੂਗਾ। ਆ ਬਾਕੀ ਜੇ ਕੋਈ ਗੋਲੀ ਗਾਲੀ ਪੀਣੀ ਜੋ ਕੁਛ ਪੀ ਲਓ ਭਰਾਵਾ ਆਪਦਾ ਵੇਖ ਲਓ।
ਜਿੱਥੋਂ ਅੱਜ ਗੁਰਤੇਜ ਸਿੰਘ ਤੇਜ ਸਾਡੇ supneya da ghar ਆਇਆ। ਇਹਦਾ ਵੀਰ ਦਾ ਇੱਥੇ ਟ੍ਰੀਟਮੈਂਟ ਸ਼ੁਰੂ ਕਰਾਵਾਂਗੇ। ਗੁਰੂ ਕਿਰਪਾ ਕਰੇ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਇਸ ਵੀਰ ਨੂੰ ਠੀਕ ਕਰਨ।
ਯਾਰ ਯਾਰ ਜਲ ਪਾਣੀ ਤਾਂ ਛਕਾ ਦਿਓ। ਕੁਛ ਨਹੀਂ ਵੀਰੇ ਯਾਰ, ਜ਼ਿਆਦਾ ਨਾ ਕਰਿਓ ਤੁਸੀਂ, ਪਤਾ ਮੈਨੂੰ।
waheguru ਜੀ ਕਾ ਖਾਲਸਾ, waheguru ਜੀ।
ਹਾਂ। ਲੋਕਾਂ ਮੂਹਰੇ ਨੀਵੇਂ ਨਹੀਂ ਹੋਈਦਾ ਹੁੰਦਾ, ਉੱਚੇ ਹੋਈਦਾ ਹੁੰਦਾ। ਹਾਂ, ਬਾਕੀ ਤਾਗਾ ਬੰਨਿਆ ਬਾਈ, ਜਿਹਨੇ ਕੁੜੀ ਆ ਨਾ, ਕੋਈ ਵੀ ਕੁੜੀ ਤੋਂ ਬਗੈਰ ਐਵੇਂ ਜਿੱਥੇ ਕਿਤੇ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ। ਚਲੋ ਆ ਜਾਓ ਉੱਥੇ ਵੀਰੇ, ਅੰਦਰ ਚੱਲੋ।